ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ, ਉਸ ਸੰਬੰਧ 'ਚ ਪੂਰੇ ਦੇਸ਼ ਚੋਂ ਵੱਖ-ਵੱਖ ਧਰਮਾਂ, ਵੱਖ-ਵੱਖ ਸੰਪਰਦਾਵਾਂ, ਬੜੇ ਗੁਣੀ ਗਿਆਨੀ ਮਹਾਂਪੁਰਸ਼ ਅੱਜ ਸਵੇਰ ਤੋਂ Sarab Dharam Sammelan ਦੇ ਵਿੱਚ ਨਤਮਸਤਕ ਹੋਣ ਲਈ ਇੱਥੇ ਪਹੁੰਚੇ ਨੇ। ਮੈਂ ਇਸ ਪਵਿੱਤਰ ਧਰਤੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਣ ਤੇ ਸਵਾਗਤ ਵੀ ਕਰਦਾ, ਜੀ ਆਇਆਂ ਨੂੰ ਵੀ ਕਹਿਣਾ। ਜੋ ਕੁਰਬਾਨੀ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਹੈ, ਉਹਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਕੁਰਬਾਨੀ, ਫਿਰ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਕੁਰਬਾਨੀ, ਫਿਰ ਆਪਣੀ ਕੁਰਬਾਨੀ, ਫਿਰ ਚਾਰੇ ਪੋਤਿਆਂ ਦੀ ਕੁਰਬਾਨੀ, ਫਿਰ ਗੁਰੂ ਗੋਬਿੰਦ ਸਿੰਘ ਜੀ ਦੀ ਕੁਰਬਾਨੀ, ਮਾਤਾ ਗੁਜਰ ਕੌਰ ਦੀ ਕੁਰਬਾਨੀਆਂ ਨਾਲ ਭਰਿਆ ਹੋਇਆ ਇਤਿਹਾਸ ਦੁਨੀਆ ਦੀ ਕਿਸੇ ਕਿਤਾਬ 'ਚ ਹੋਰ ਕਿਤੇ ਮਿਲਦਾ ਨਹੀਂ ਜੀ। ਪ੍ਰਬੰਧਾਂ ਦਾ ਮੈਂ ਦੱਸ ਸਕਦਾ, ਸੱਤ ਸੌ ਈ ਰਿਕਸ਼ਾ ਖੜਾ ਹੈ, ਜਿੱਥੇ ਤੁਹਾਨੂੰ ਮਿਲਦਾ ਹੈ, ਜਿੱਥੇ ਜਾਣਾ ਹੈ, ਬਹਿ ਜਾਓ, ਜਿੱਥੇ ਉਤਰਨਾ ਉਤਰ ਜਾਓ। ਵੀਹ ਮਿੰਨੀ ਬੱਸਾਂ ਚੱਲ ਰਹੀਆਂ ਨੇ, ਡਾਕਟਰੀ ਕੈਂਪ ਲੱਗੇ ਨੇ, ਕਲੀਨਿਕ ਬਣੇ ਹੋਏ ਨੇ। ਜਗ੍ਹਾ ਜਗ੍ਹਾ ਤੇ ਤੁਸੀਂ ਜਾਓਗੇ, ਸ਼ਹਿਰ 'ਚ ਕਿਤੇ ਵੀ ਜਾਓਗੇ, ਤੁਹਾਨੂੰ ਗੁਰਬਾਣੀ ਕਿਤੋਂ ਨਾ ਕਿਤੋਂ ਕੰਨੀ ਪਊਗੀ। ਤੁਸੀਂ ਆਏ ਹੋ, ਦੇਸ਼ਾਂ ਵਿਦੇਸ਼ਾਂ 'ਚੋਂ ਆਏ ਹੋ, ਅੱਧੇ ਰਾਹ 'ਚ ਹੋਣਗੇ, ਪਹੁੰਚਣਗੇ। ਆਓ ਆਪਾਂ ਆਪਣੇ ਗੁਰੂ ਸਾਹਿਬ ਦੇ ਕੁਰਬਾਨੀਆਂ ਨੂੰ ਯਾਦ ਵੀ ਕਰੀਏ, ਉਹਨਾਂ ਬਾਰੇ ਪੜ੍ਹੀਏ ਤੇ ਆਪਣੇ ਬੱਚਿਆਂ ਨੂੰ ਦੱਸੀਏ ਕਿ ਆਹ ਕੁਰਬਾਨੀਆਂ ਹੁੰਦੀਆਂ।